ਪਰਮ ਸਨਮਾਨਯੋਗ ਪੰਕਜ ਚਾਂਦੇ, ਪਰਮ ਸਨਮਾਨਯੋਗ ਚਾਂਸਲਰ ਸ਼ਿਵਰਾਜ ਜੀ ਪਾਟਿਲ ਜੀ, ਸੈਨੇਟ ਸਿੰਡੀਕੇਟ ਦੇ ਮੈਂਬਰਾਂ ਸਾਹਿਬਾਨ, ਅੱਜ ਆਨਰਸ ਕਾਜ਼ਾ ਡੀ ਲਿਟ ਡਿਗਰੀ ਪ੍ਰਾਪਤ ਕਰਨ ਵਾਲੇ ਤਿੰਨੇ ਅਹਿਮ ਸ਼ਖਸੀਅਤਾਂ ਸਿਧਾਰਥ ਜੀ, ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਪ੍ਰੋਫੈਸਰ ਵਾਘਮਾਰੇ ਜੀ, ਤਰਲੋਚਨ ਸਿੰਘ ਐਮਪੀ, ਵਿਸ਼ੇਸ਼ ਮਹਿਮਾਨ ਡਾਕਟਰ ਦੀਪ ਕੌਰ ਟਿਵਾਣਾ, ਡਾਕਟਰ ਪਰਮਜੀਤ ਸਿੰਘ ਜੈਸਵਾਲ, ਮੁੱਖ ਮਹਿਮਾਨ ਪ੍ਰੋਫੈਸਰ ਪੰਕਜ ਚੰਦੇ, ਵਾਈਸ ਚਾਂਸਲਰ ਸਾਹਿਬ ਡਾਕਟਰ ਜਸਪਾਲ ਸਿੰਘ, ਪਰਮ ਸਨਮਾਨਯੋਗ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਸ਼੍ਰੀ ਸ਼ਿਵਰਾਜ ਵੀ ਪਾਟਿਲ ਜੀ। ਅਕਾਦਮਿਕ ਕਾਫਲਾ ਮੰਚ ਉੱਤੇ ਪ੍ਰਵੇਸ਼ ਕਰ ਰਿਹਾ ਹੈ। ਯੂਨੀਵਰਸਿਟੀ ਦੇ ਗੋਲਡਨ ਜੁਬਲੀ ਵਰ੍ਹੇ ਦੇ ਸ਼ੁਭ ਮੌਕੇ ਤੇ ਪੈਂਤੀਵੀਂ ਕਨਵੋਕੇਸ਼ਨ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੌਜੂਦ ਸ਼ਖਸੀਅਤਾਂ ਦੇ ਮੰਚ ਉੱਤੇ ਸੁਸ਼ੋਭਿਤ ਹੋਣ ਦੇ ਨਾਲ ਹੀ ਅਸੀਂ ਇਸ ਕਨਵੋਕੇਸ਼ਨ ਦਾ ਸਿੰਡੀਕੇਟ ਸੈਨੇਟ ਦੇ ਮੈਂਬਰਾਂ ਦੇ ਬੈਠ ਜਾਂਦੇ ਨੇ, ਉਸ ਤੋਂ ਬਾਅਦ ਹੀ ਅਸੀਂ ਆਪਣੀਆਂ ਆਪਣੀਆਂ ਸੀਟਾਂ ਤੇ ਸ਼ੋਭਿਤ ਹੋਵਾਂਗੇ। ਦੇਸ਼ ਦੀ ਮਹੱਤਵਪੂਰਨ, ਏਸ਼ੀਆ ਦੀ ਪਹਿਲੀ ਤੇ ਵਿਸ਼ਵ ਦੀ ਦੂਸਰੀ ਯੂਨੀਵਰਸਿਟੀ ਜੋ ਇੱਕ ਜ਼ਬਾਨ ਦੇ ਨਾਂ ਤੇ ਬਣੀ, ਪੰਜਾਬੀ ਭਾਸ਼ਾ ਦੇ ਨਾਂ ਤੇ ਬਣੀ, ਪੰਜਾਬੀ ਯੂਨੀਵਰਸਿਟੀ।
ਹੁਣ ਵਾਈਸ ਚਾਂਸਲਰ ਸਾਹਿਬ ਡਾਕਟਰ ਜਸਪਾਲ ਸਿੰਘ ਜੀ ਸਵਾਗਤ ਕਰਦੇ ਹੋਏ ਚਾਂਸਲਰ ਸਾਹਿਬ ਨੂੰ ਕਨਵੋਕੇਸ਼ਨ ਆਰੰਭ ਕਰਨ ਲਈ ਬੇਨਤੀ ਕਰਨਗੇ। ਵਾਈਸ ਚਾਂਸਲਰ ਸਾਹਿਬ।
ਚਾਂਸਲਰ ਸਾਹਿਬ, ਇਹ ਵਿਅਕਤੀ ਜਿਨ੍ਹਾਂ ਨੂੰ ਵੱਖ-ਵੱਖ ਫੈਕਲਟੀਆਂ ਵਿੱਚ ਪੀ ਐਚ ਡੀ ਦੀ ਡਿਗਰੀ ਪ੍ਰਾਪਤ ਕਰਨ ਦੇ ਯੋਗ ਮੰਨਿਆ ਜਾ ਚੁੱਕਿਆ ਹੈ, ਆਪ ਜੀ ਦੇ ਸਨਮੁਖ ਹਨ। ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਇਹ ਡਿਗਰੀਆਂ ਪ੍ਰਦਾਨ ਕੀਤੀ ਜਾਵੇ ਅਤੇ ਇਸ ਡਿਗਰੀ ਦੇ ਚਿੰਨ੍ਹ ਵਜੋਂ ਇਹਨਾਂ ਨੂੰ ਪ੍ਰਮਾਣਿਤ ਵਸਤਰ ਪਹਿਨਣ ਦਾ ਅਧਿਕਾਰ ਦਿੱਤਾ ਜਾਵੇ।
By virtue of the powers vested in me as Chancellor of this university, I confer the degree of Doctor of Philosophy upon you and authorize you to wear the approved costumes, insignia thereof. Sant Balbir Singh Seechewal to present himself for receiving the degree of Doctor of Literature honoris causa.
Chancellor ਸਾਹਿਬ, ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਫੈਕਲਟੀ ਆਫ ਸੋਸ਼ਲ ਸਾਇੰਸਿਸ ਵਿੱਚ ਡਾਕਟਰ ਆਫ ਲਿਟਰੇਚਰ ਆਨਰਿਸ ਕਾਜ਼ਾ ਦੀ ਡਿਗਰੀ ਪ੍ਰਦਾਨ ਕੀਤੀ ਜਾਵੇ ਅਤੇ ਇਹਨਾਂ ਨੂੰ ਇਸ ਡਿਗਰੀ ਦੇ ਚਿੰਨ੍ਹ ਵਜੋਂ ਪ੍ਰਮਾਣਿਤ ਵਸਤਰ ਪਹਿਨਣ ਦਾ ਅਧਿਕਾਰ ਦਿੱਤਾ ਜਾਵੇ।
By virtue of the powers vested in me as Chancellor of this university, I confer degree of Doctor of Literature honoris causa upon you and authorize you to wear the approved costumes and robes.
Sant Balbir Singh Seechewal ਦਾ ਜਨਮ ਦੋ ਫਰਵਰੀ ਉੱਨੀ ਸੌ ਬਾਹਠ ਨੂੰ ਪਿੰਡ ਸੀਚੇਵਾਲ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਉਸ ਸਮੇਂ ਉਹਨਾਂ ਦੇ ਪਿੰਡ ਵਿੱਚ ਹਾਈ ਸਕੂਲ ਨਾ ਹੋਣ ਕਾਰਨ ਆਪ ਜੀ ਨੇ ਦਸਵੀਂ ਪਿੰਡ ਨਿਹਾਲੂਵਾਲ ਤੋਂ ਕੀਤੀ। ਡੀਏਵੀ ਕਾਲਜ ਨਕੋਦਰ ਤੋਂ ਬੀਏ ਦੀ ਪੜ੍ਹਾਈ ਕਰਦਿਆਂ ਆਪ ਵਾਤਾਵਰਣ ਪ੍ਰੇਮੀ ਸੰਤ ਅਤਰ ਸਿੰਘ ਦੇ ਸੰਪਰਕ ਵਿੱਚ ਆਏ, ਜਿਸ ਨਾਲ ਉਹਨਾਂ ਦੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਮਿਲੀ। ਆਪਣੀ ਪੜ੍ਹਾਈ ਅੱਧ ਵਿਚਕਾਰ ਛੱਡ ਕੇ ਸੰਸਾਰਕ ਮੋਹ ਤਿਆਗ ਕੇ ਆਪ ਨੇ ਵਾਤਾਵਰਣ ਪ੍ਰਤੀ ਚੇਤਨਤਾ ਅਤੇ ਸੰਭਾਲ ਲਈ ਆਪਣੀ ਜ਼ਿੰਦਗੀ ਨੂੰ ਅਰਪਣ ਕਰਨ ਦਾ ਪ੍ਰਣ ਲਿਆ। ਨਿਰਮਲ ਕੁਟੀਆ ਸੀਚੇਵਾਲ ਤੋਂ ਸ਼ੁਰੂ ਕਰਕੇ ਆਪ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰੇਰਿਤ ਕਰਕੇ ਸੜਕਾਂ ਬਣਾਉਣ, ਰੁੱਖ ਲਗਾਉਣ, ਗੰਦੀਆਂ ਬਸਤੀਆਂ ਵਿੱਚ ਸੀਵਰੇਜ ਪਾਉਣ, ਸਕੂਲ ਖੋਲ੍ਹਣ ਅਤੇ ਪਿੰਡਾਂ ਵਿੱਚ ਖੇਡ ਮੁਕਾਬਲੇ ਕਰਾਉਣ ਵਰਗੇ ਜਨਹਿਤ ਕੰਮ ਸ਼ੁਰੂ ਕੀਤੇ। ਲੋਕਾਂ ਵੱਲੋਂ ਆਪ ਦੇ ਉੱਦਮਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਜਲਦੀ ਹੀ sant seechewal ਦਾ ਨਾਮ ਵਾਤਾਵਰਣ ਬਚਾਓ ਮੁਹਿੰਮ ਦੇ ਮੋਢੀ ਵਜੋਂ ਸਵੀਕਾਰਿਆ ਜਾਣ ਲੱਗਾ। ਸੰਨ ਦੋ ਹਜ਼ਾਰ ਵਿੱਚ ਆਪ ਵੱਲੋਂ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਵਸੋਈ ਪਵਿੱਤਰ ਕਾਲੀ ਵੇਈਂ ਦੀ ਸਫਾਈ ਦਾ ਬੀੜਾ ਚੁੱਕਿਆ ਗਿਆ। ਨਾ ਸਿਰਫ ਆਪ ਨੇ ਇਸ ਸ਼ੁਭ ਕੰਮ ਲਈ ਲੋਕਾਂ ਨੂੰ ਪ੍ਰੇਰਿਆ, ਸਗੋਂ ਆਪਣਾ ਆਪ ਵੀ ਸਮਰਪਿਤ ਕੀਤਾ ਅਤੇ ਕਾਰ ਸੇਵਾ ਦੇ ਸੰਕਲਪ ਨੂੰ ਨਵੇਂ ਅਰਥ ਤੇ ਦਿਸ਼ਾ ਪ੍ਰਦਾਨ ਕੀਤੀ। ਅੱਠ ਸਾਲ ਦੀ ਮੁਸ਼ੱਕਤ ਬਾਅਦ ਵੇਈਂ ਵਿੱਚ ਸਵੱਛ ਜਲ ਵਹਿਣ ਲੱਗਾ, ਜੋ ਵਾਤਾਵਰਣ ਸੰਭਾਲ ਦੀ ਅਦਭੁਤ ਮਿਸਾਲ ਹੈ। ਵੇਈਂ ਦੇ ਕਿਨਾਰੇ ਵਸੇ ਪਿੰਡਾਂ ਅਤੇ ਸ਼ਹਿਰਾਂ ਦੇ ਗੰਦੇ ਪਾਣੀ ਨੂੰ ਨਿਯਮਬੱਧ ਢੰਗ ਨਾਲ ਸੋਧ ਕੇ ਖੇਤੀ ਲਈ ਵਰਤਣ ਦਾ ਉਪਰਾਲਾ ਵੀ ਕੀਤਾ ਗਿਆ, ਜਿਸ ਨਾਲ ਨਾ ਸਿਰਫ ਵੇਈਂ ਦੀ ਪਵਿੱਤਰਤਾ ਕਾਇਮ ਰੱਖੀ ਜਾ ਸਕੀ ਹੈ, ਬਲਕਿ ਸੈਂਕੜੇ ਏਕੜ ਜ਼ਮੀਨ ਜ਼ਰਖੇਜ਼ ਹੋ ਗਈ ਹੈ। ਇਸ ਕਾਰਜ ਨਾਲ ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸੇਮ ਦੀ ਮਾਰ ਹੇਠਲੀ ਹਜ਼ਾਰਾਂ ਏਕੜ ਭੂਮੀ ਵਾਧੂ ਪਾਣੀ ਦੇ ਨਿਕਾਸ ਹੋਣ ਨਾਲ ਖੇਤੀ ਯੋਗ ਹੋ ਗਈ ਹੈ, ਉੱਥੇ ਕਪੂਰਥਲੇ ਜ਼ਿਲ੍ਹੇ ਦਾ ਲੱਖਾਂ ਏਕੜ ਕਸਬਾ ਪਾਣੀ ਦੇ ਡਿੱਗ ਰਹੇ ਪੱਧਰ ਦੇ ਪ੍ਰਕੋਪ ਤੋਂ ਬਚਿਆ ਹੈ। Sant seechewal ਵੱਲੋਂ ਕੀਤੇ ਗਏ ਸਮਾਜ ਸੁਧਾਰਕ ਕਾਰਜਾਂ ਦੀ ਪ੍ਰਸ਼ੰਸਾ ਦੁਨੀਆ ਭਰ ਵਿੱਚ ਹੋਈ ਹੈ। ਸੱਤਰ ਸਾਲ ਸੱਤਰ ਤੋਂ ਵੱਧ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਉਹਨਾਂ ਨੂੰ ਵਾਤਾਵਰਣ ਨੂੰ ਬਚਾਉਣ ਅਤੇ ਸਾਂਭਣ ਦਾ ਕਾਰਜ ਵਧਾਉਣ ਲਈ ਸਨਮਾਨਿਤ ਕੀਤਾ ਗਿਆ ਹੈ। ਟਾਈਮ ਮੈਗਜ਼ੀਨ ਨੇ sant seechewal ਨੂੰ ਵਾਤਾਵਰਣ ਦਾ ਨਾਇਕ ਐਲਾਨਿਆ। ਇਹਨਾਂ ਇਹਨਾਂ ਨੂੰ ਸਾਰਕ ਵਾਤਾਵਰਣ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ। ਵਾਤਾਵਰਣ ਸੰਭਾਲ ਵਿੱਚ ਆਪ ਵੱਲੋਂ ਨਿਭਾਈ ਭੂਮਿਕਾ ਕਾਰਨ ਪੰਜਾਬ ਸਰਕਾਰ ਵੱਲੋਂ ਆਪ ਨੂੰ ਸਟੇਟ ਅਵਾਰਡ ਪ੍ਰਦਾਨ ਕੀਤਾ ਗਿਆ।
ਅਤੇ ਪੰਜਾਬ ਰਾਜ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਨਾਮਜ਼ਦ ਕੀਤਾ ਗਿਆ। ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਦੋ ਵਾਰੀ ਸੁਲਤਾਨਪੁਰ ਲੋਧੀ ਉਚੇਚੇ ਤੌਰ ਤੇ ਇਹਨਾਂ ਲਾ ਲਾਮਿਸਾਲ ਕਾਰਜਾਂ ਨੂੰ ਵੇਖਣ ਆਏ। ਉਹ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਵਾਤਾਵਰਣ ਸੰਭਾਲ ਅਤੇ ਸਮਾਜ ਸੁਧਾਰ ਸੰਬੰਧੀ ਆਪਣੇ ਭਾਸ਼ਣ ਵਿੱਚ sant seechewal ਵੱਲੋਂ ਕੀਤੀ ਸੇਵਾ ਦਾ ਜ਼ਿਕਰ ਜ਼ਰੂਰ ਕਰਦੇ ਹਨ। ਯੁੱਗ ਪੁਰਸ਼ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਵੱਲੋਂ ਮਨੁੱਖਤਾ ਦੀ ਸੇਵਾ ਅਤੇ ਵਾਤਾਵਰਣ ਦੇ ਸੰਭਾਲ ਦੇ ਖੇਤਰ ਵਿੱਚ ਪਾਏ ਵਡਮੁੱਲੇ ਯੋਗਦਾਨ ਦੀ ਕਦਰ ਕਰਦਿਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਆਪਣੇ ਗੋਲਡਨ ਜੁਬਲੀ ਵਰ੍ਹੇ ਵਿੱਚ ਇਹਨਾਂ ਨੂੰ Doctor of Literature honoris causa the degree ਪ੍ਰਦਾਨ ਕਰਦਿਆਂ ਅਥਾਹ ਗੌਰਵ ਮਹਿਸੂਸ ਹੋ ਰਿਹਾ ਹੈ।